ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਇੱਕ ਵਾਰ ਫਿਰ ਚੋਣਾਂ ਦਾ ਮਾਹੌਲ ਭਖ ਚੁੱਕਿਆ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਆਪੋ ਆਪਣੀਆਂ ਕੈਂਡੀਡੇਟ ਤਿਆਰੀਆਂ ਕਰ ਰਹੇ ਆ। ਉਹਨਾਂ ਦੇ ਵਿਚਕਾਰ ਆਪਾਂ ਗੱਲਬਾਤ ਇਹ ਸਾਂਝੀ ਕਰਨਾ ਚਾਹੁੰਦੇ ਆ ਕਿ ਭਾਈ, ਜਿਹੜੀ ਆ ਡੈਮੋਕ੍ਰੇਸੀ ਪੰਜਾਬ ਦੇ ਵਿੱਚ ਹੈ, ਚੱਲ ਰਹੀ ਹੈ, ਇਹ ਇਲੈਕਸ਼ਨ ਆਉਂਦੇ ਜਾਂਦੇ ਰਹਿਣੇ ਆ। ਇਹ ਚੋਣਾਂ ਕਦੇ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਆ ਗਈਆਂ, ਪੰਚਾਇਤ ਸਮਿਤੀ ਦੀਆਂ ਆ ਗਈਆਂ, ਇਸ ਤੋਂ ਇਲਾਵਾ ਪਿੰਡਾਂ ਦੀਆਂ ਚੋਣਾਂ ਆ ਗਈਆਂ, ਸ਼ਹਿਰਾਂ ਦੀਆਂ ਆ ਗਈਆਂ, ਫਿਰ ਐਮਐਲਏ, ਐਮਪੀਸ ਦੀਆਂ, ਇਹ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਪਰ ਇਹਨਾਂ ਦੇ ਵਿਚਕਾਰ ਇਸ ਵਾਰੀ ਸੋਸ਼ਲ ਮੀਡੀਆ ਤੇ ਵੇਖਿਆ ਹੈ ਵੀ ਕਈਆਂ ਦੇ ਵਿੱਚ ਨਫ਼ਰਤ ਦੀ ਭਾਵਨਾ ਪੈਦਾ ਕੀਤੀ ਜਾ ਰਹੀ ਹੈ, ਕਈਆਂ ਜਗ੍ਹਾ ਤੇ ਸੀਟਾਂ ਰਿਜ਼ਰਵ ਕੀਤੀਆਂ ਜਾ ਰਹੀਆਂ ਜਿੱਥੋਂ ਕੋਈ ਕੈਂਡੀਡੇਟ ਕੋਈ ਲੜਨ ਦੇ ਚਾਹਵਾਨ ਸੀ। ਸੋ ਜਿੰਨੇ ਵੀ ਕੈਂਡੀਡੇਟ ਤੁਸੀਂ ਪੰਜਾਬ ਦੇ ਵਿੱਚ ਮੈਦਾਨ ਦੇ ਵਿੱਚ ਉਤਰੇ ਹੋ, ਚਾਹੇ ਉਹ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਦੇ ਹੋਣ, ਚਾਹੇ ਉਹ ਵਿਰੋਧੀ ਧਿਰਾਂ ਦੇ ਹੋਣ, ਭਾਈ ਇੱਕ ਗੱਲ ਸਮਝ ਰੱਖਿਓ, ਆਪਾਂ ਪੰਜਾਬ ਦੇ ਵਾਸੀ ਹਾਂ ਸਾਰੇ, ਪੰਜਾਬੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੇ ਹੋਏ ਇਸ ਤਰ੍ਹਾਂ ਦੇ ਕੰਮ ਨਾ ਕਰੋ, ਇੱਕ ਦੂਜੇ ਤੇ ਵਧੀਕੀਆਂ ਨਾ ਕਰੋ ਕਿ ਕੱਲ੍ਹ ਨੂੰ ਉਹਨਾਂ ਦਾ ਜਿਹੜਾ ਮੁੱਲ ਤੁਹਾਨੂੰ ਦੁੱਗਣਾ ਮੋੜਨਾ ਪਵੇ। ਸੋ ਸਿਆਣੇ ਕਹਿੰਦੇ ਆ, ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ ਨੇ। ਇਸ ਕਰਕੇ ਜਿਹੜੇ ਮੌਜੂਦਾ ਸਰਕਾਰ ਦੇ ਕੈਂਡੀਡੇਟ ਹੈ, ਮੌਜੂਦਾ ਸਰਕਾਰ ਦੇ ਜਿਹੜੇ ਐਮਐਲਏ ਹੈ, ਐਮਪੀਸ ਨੇ, ਉਹਨਾਂ ਨੂੰ ਵੀ ਚਾਹੀਦਾ ਆ ਕਿ ਭਾਈ ਮੈਦਾਨ ਖੁੱਲ੍ਹਾ ਛੱਡੋ ਔਰ ਮੈਦਾਨ ਦੇ ਵਿੱਚ ਜਿਹਦੇ 'ਚ ਜ਼ੋਰ ਹੋਇਆ ਉਹ ਆਪੇ ਆਪਣੀ ਜਿੱਤ ਪ੍ਰਾਪਤ ਕਰੂਗਾ। ਲੋਕਾਂ ਨਾਲ ਉਹਨਾਂ ਦਾ ਕਿੰਨਾ ਪਿਆਰ ਹੈ, ਲੋਕ ਉਹਨੂੰ ਕਿੰਨਾ ਚਾਹੁੰਦੇ ਆ, ਉਹ ਕੀ ਕੰਮ ਕਰ ਰਹੀ ਹੈ। ਮੌਜੂਦਾ ਸਰਕਾਰ ਦੇ ਕੰਮਾਂ ਦੇ ਸਿਰ ਤੇ ਲੋਕਾਂ ਨੇ ਵੋਟਾਂ ਪਾਉਣੀਆਂ, ਵਿਰੋਧੀ ਧਿਰ ਨੂੰ ਉਹਨਾਂ ਦੇ ਜੋ ਮੁੱਦੇ ਨੇ ਉਹਨਾਂ ਦੇ ਉੱਪਰ ਗੱਲ ਕਰਨ ਦੇ ਉੱਪਰ ਵੋਟਾਂ ਪਾਉਣੀਆਂ। ਪਰ ਜਿਹੜਾ ਲੋਕਾਂ ਨੂੰ ਆਪਸ ਦੇ ਵਿੱਚ ਭਾਈਚਾਰਕ ਸਾਂਝ ਤੋੜਨੀ ਜਾਂ ਆਪਸ ਦੇ ਵਿੱਚ ਈਰਖਾਬਾਜ਼ੀ ਕਰਕੇ ਨੋਮੀਨੇਸ਼ਨ ਕੈਂਸਲ ਭਰਨ ਨਹੀਂ ਦੇਣੇ, ਦਰਖਾਸਤਾਂ ਰਿਜੈਕਟ ਕਰਾਉਣੀਆਂ, ਇਹ ਪੰਜਾਬ ਦੇ ਲਈ ਜਿਹੜੀ ਪਿਰਤ ਪਾਈ ਜਾ ਰਹੀ ਹੈ, ਇਹ ਬਹੁਤ ਮਾੜੀ ਪਿਰਤ ਹੈ। ਇਸ ਕਰਕੇ ਸਾਡੇ ਪੰਜਾਬ ਦੇ ਜਿੰਨੇ ਵੀ ਸਾਰੇ ਪੰਜਾਬੀ ਹੈ, ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਭਾਈ ਆਪਸੀ ਬਰਕਰਾਰ ਜਿਹੜੀ ਸਾਂਝ ਜਿਹੜੀ ਹੈ ਬਰਕਰਾਰ ਰੱਖੋ, ਸਾਂਝ ਨੂੰ ਨਾ ਟੁੱਟਣ ਦਿਓ। ਇਲੈਕਸ਼ਨ ਆਉਂਦੇ ਜਾਂਦੇ ਰਹਿਣੇ ਆ, ਸੋ ਨਫ਼ਰਤ ਦੀ ਭਾਵਨਾ ਜਿਹੜੀ ਹੈ ਖਤਮ ਕਰੋ। ਇਹ ਜੋ ਵੀ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਜਿਹੜੀਆਂ ਨਫ਼ਰਤੀ ਗਰੁੱਪਬਾਜ਼ੀਆਂ ਬਣਦੀਆਂ, ਪਾਰਟੀਆਂ ਬਣਦੀਆਂ ਨੇ, ਇਹਨਾਂ ਨਾਲ ਸਾਡਾ ਜਿਹੜਾ ਆ ਨੁਕਸਾਨ ਹੁੰਦਾ ਹੈ। ਸਾਡੇ ਜਿਹੜੇ ਆ ਇਹ ਆਪਣਾ ਵਿਕਾਸ ਦੇ ਵਿੱਚ ਨੁਕਸਾਨ ਹੁੰਦਾ ਹੈ, ਕਿਉਂਕਿ ਜਦੋਂ ਵਿਰੋਧੀ ਧਿਰ ਜਾਂ ਮੌਜੂਦਾ ਧਿਰ ਕੋਈ ਕੰਮ ਕਰਨਾ ਚਾਹੁੰਦੀ, ਚਾਹੇ ਉਹ ਕੰਮ ਸਹੀ ਵੀ ਹੋਵੇ, ਪਰ ਇਸ ਕਰਕੇ ਆਪਸ ਦੇ ਵਿੱਚ ਜਦੋਂ ਈਰਖਾਬਾਜ਼ੀ ਹੁੰਦੀ ਹੈ, ਨਫ਼ਰਤ ਪੈਦਾ ਹੁੰਦੀ ਹੈ, ਤਾਂ ਉਹ ਕੰਮਾਂ ਦੇ ਵਿੱਚ ਵੀ ਜਿਹੜਾ ਆ ਰੁਕਾਵਟਾਂ ਪੈਦਾ ਕਰਦੀਆਂ ਨੇ। ਇਸ ਕਰਕੇ ਜਿੰਨੇ ਵੀ ਭਾਈ ਇਲੈਕਸ਼ਨ ਲੜ ਰਹੇ ਹੋ ਸਾਰੇ ਤੁਸੀਂ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਹੈ। ਪਰ ਇੱਕ ਗੱਲ ਦਾ ਧਿਆਨ ਰੱਖਿਓ ਕਿ ਇਹ ਇਲੈਕਸ਼ਨਾਂ ਦੇ ਵਿੱਚ ਤੁਸੀਂ ਆਪਣੀ ਭਾਈਚਾਰਕ ਸਾਂਝ ਬਰਕਰਾਰ ਰੱਖਣੀ ਹੈ। ਤੇ ਵੋਟਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ, ਪਿੰਡਾਂ ਵਾਲਿਆਂ ਨੂੰ, ਕਿ ਭਾਈ ਰਾਜਨੀਤਿਕ ਲੀਡਰਾਂ ਦੇ ਜਿਹੜੇ ਆ ਇਹਨਾਂ ਦੀ ਆਪਸ ਦੇ ਵਿੱਚ ਆਉਣੀਆਂ ਜਾਣੀਆਂ ਹੁੰਦੀਆਂ ਨੇ, ਇਹ ਦਲ ਬਦਲਦੇ ਰਹਿੰਦੇ ਆ। ਅੱਜ ਕੋਈ ਕਿਸੇ ਪਾਰਟੀ ਨਾਲ ਹੈ, ਕੱਲ੍ਹ ਨੂੰ ਮੌਜੂਦਾ ਧਿਰ ਕੋਈ ਬਣ ਜੂਗੀ, ਕੋਈ ਕਿਸੇ ਪਾਰਟੀ ਨਾਲ ਹੋ ਜਾਊਗਾ। ਇਹਨਾਂ ਦੇ ਪਿੱਛੇ ਲੱਗ ਕੇ ਆਪਣੇ ਪਿੰਡਾਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ, ਆਪਸ ਦੇ ਵਿੱਚ ਸ਼ਰੀਕੇਬਾਜ਼ੀ ਜਾਂ ਆਪਸ ਦੇ ਵਿੱਚ ਪਿੰਡ ਦੇ ਵਿੱਚ ਲੜਾਈ ਝਗੜਾ ਕਰਨ ਦੀ ਕੋਈ ਲੋੜ ਨਹੀਂ ਹੈ। ਆਪਣੀ ਤੁਸੀਂ ਭਾਈਚਾਰਕ ਸਾਂਝ, ਪਿੰਡ ਦੀ ਆਪਣੇ ਦੀ ਜਿਹੜੀ ਹੈ ਵਿਕਾਸ ਦੇ ਲਈ ਕੰਮ ਕਰੋ। ਇਹ ਇਲੈਕਸ਼ਨ ਆਉਂਦੇ ਜਾਂਦੇ ਰਹਿਣੇ ਆ, ਕੈਂਡੀਡੇਟ ਬਦਲਦੇ ਰਹਿਣੇ ਆ, ਕਦੇ ਕੋਈ ਕਿਸੇ ਦੀ ਤੱਕੜੀ 'ਚ ਜਾਊਗਾ, ਕਦੇ ਕੋਈ ਕਿਸੇ ਦੇ ਪੰਜੇ ਨਾਲ ਖੇਡੂਗਾ, ਕੋਈ ਫੁੱਲ ਆਪਣਾ ਲਾਊਗਾ ਤੇ ਕੋਈ ਝਾੜੂ ਫੇਰੂਗਾ। ਇਹਨਾਂ ਦੀ ਅਦਲਾ ਬਦਲੀ ਚੱਲਦੀ ਰਹਿਣੀ ਹੈ। ਇਸ ਕਰਕੇ ਇਹਨਾਂ ਦੇ ਪਿੱਛੇ ਲੱਗ ਕੇ ਆਪਣੀਆਂ ਭਾਈਚਾਰਕ ਸਾਂਝਾਂ ਨਾ ਗਵਾਓ ਤੇ ਜਿਹੜੇ ਕੈਂਡੀਡੇਟ ਖੜੇ ਉਹਨਾਂ ਨੂੰ ਵੀ ਹੈ ਕਿ ਭਾਈ ਉਹ ਇਦਾਂ ਦੇ ਬਿਆਨਬਾਜ਼ੀਆਂ ਨਾ ਕਰੋ ਕਿ ਸਾਡੇ ਵੋਟਰਾਂ ਦੇ ਵਿੱਚ ਕੋਈ ਨਫ਼ਰਤੀ ਮਾਹੌਲ ਪੈਦਾ ਹੋਵੇ। ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣਾ ਹਰ ਪੰਜਾਬੀ ਦਾ, ਹਰ ਬਸ਼ਿੰਦੇ ਦਾ, ਹਰ ਨਾਗਰਿਕ ਦਾ ਫਰਜ਼ ਬਣਦਾ ਹੈ।